ਹੁਣ ਆਏ ਹੋ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਗੁਰੂ ਮਹਾਰਾਜ ਦੀ ਬੜੀ ਕਿਰਪਾ ਹੋਈ ਹੈ ਜੀ, ਔਰ ਮੈਂ ਸਮਝਦਾ ਕਿ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੈ ਮੇਰੇ ਤੇ ਕਿ ਉਹਨਾਂ ਨੇ ਇਸ ਪਵਿੱਤਰ ਭੂਮੀ, ਖਾਲਸਾ ਦੀ ਸਿਰਜਣਾ ਦੀ ਜਿਹੜੀ ਇਹ ਭੂਮੀ ਹੈ ਸ੍ਰੀ ਅਨੰਦਪੁਰ ਸਾਹਿਬ, ਉਹਦੀ ਨੁਮਾਇੰਦਗੀ ਕਰਨ ਲਈ ਪਾਰਟੀ ਨੇ ਮੈਨੂੰ ਚੁਣਿਆ। ਸੋ ਮੈਂ ਉਹਦੇ ਲਈ ਨਤਮਸਤਕ ਹੋ ਕੇ ਕੋਟਨ ਕੋਟ ਧੰਨਵਾਦ ਗੁਰੂ ਸਾਹਿਬ ਦਾ ਕਰਨ ਆਇਆ, ਜਿਹੜੀ ਬਖਸ਼ਿਸ਼ ਉਹਨਾਂ ਨੇ ਮੇਰੇ ਤੇ ਕੀਤੀ ਆ। ਔਰ ਮੈਂ ਇਹ ਗੁਰੂ ਘਰ ਤੋਂ ਇਹ ਅਰਦਾਸ ਵੀ ਕੀਤੀ ਹੈ ਕਿ ਜਿਸ ਜਾਹੋ ਜਲਾਲ ਦੀ ਇਹ ਨਗਰੀ ਪ੍ਰਤੀਕ ਰਹੀ ਆ, ਉਹਦਾ ਰੁਤਬਾ ਫੇਰ ਤੋਂ ਬਹਾਲ ਹੋਏ। ਸ਼੍ਰੀ ਅਨੰਦਪੁਰ ਸਾਹਿਬ ਦਾ ਨਾਂ ਨਾ ਸਿਰਫ ਹਿੰਦੁਸਤਾਨ 'ਚ, ਪੂਰੀ ਦੁਨੀਆ 'ਚ ਉੱਚਾ ਹੋਏ। ਇਸ ਹਲਕੇ ਦਾ ਵਿਕਾਸ, ਇਸ ਨਗਰੀ ਦਾ ਵਿਕਾਸ, ਇਹਦੀ ਸੇਵਾ ਗੁਰੂ ਮਹਾਰਾਜ ਮੇਰੇ ਕੋਲ ਲੈਣ, ਮੇਰੇ ਤੇ ਅਪਾਰ ਬਖਸ਼ਿਸ਼ ਕਰਨ। ਇਹ ਬੇਨਤੀ ਮੈਂ ਅੱਜ ਗੁਰੂ ਘਰ ਆ ਕੇ ਕੀਤੀ ਆ। ਪੰਜਾਬ ਦੀ, ਪੰਜਾਬੀਅਤ ਦੀ ਖੁਸ਼ਹਾਲੀ ਲਈ, ਪੰਜਾਬ ਦੀ ਏਕਤਾ ਲਈ, ਸ਼ਾਂਤੀ ਲਈ, ਭਾਈਚਾਰੇ ਲਈ ਮੈਂ ਅਰਦਾਸ ਅੱਜ ਗੁਰੂ ਮਹਾਰਾਜ ਦੇ ਚਰਨਾਂ 'ਚ ਕੀਤੀ ਹੈ ਔਰ ਮੈਨੂੰ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਮੇਰੇ ਤੇ ਹੈ। ਸੋ ਮੈਂ ਸਮਝਦਾ ਕਿ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਜਿਹੜਾ ਮਿਲਿਆ ਹੈ, ਸਿਰਫ ਗੁਰੂ ਸਾਹਿਬ ਦੀ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਭਾਜਪਾ ਜਿਸ ਤਰੀਕੇ ਦੇ ਨਾਲ ਕਾਫੀ ਲੇਟ ਕਰ ਦਿੱਤਾ, ਡਿਲੇ ਕਰ ਦਿੱਤਾ, ਲੱਗਦਾ ਨਹੀਂ ਕਿ ਪ੍ਰਚਾਰ ਦੇ ਵਿੱਚ ਥੋੜਾ ਪਿੱਛੇ ਕਿਤੇ ਨਾ ਕਿਤੇ?
ਨਹੀਂ, ਨਹੀਂ, ਭਾਜਪਾ ਦਾ ਪ੍ਰਚਾਰ ਤੇ ਚੱਲ ਰਿਹਾ ਜੀ। ਸਾਡਾ ਤਾਂ ਇੱਕੋ ਹੀ ਉਮੀਦਵਾਰ ਹੈ ਪੂਰੇ ਹਿੰਦੁਸਤਾਨ 'ਚ, ਉਹ ਹੈ ਨਰਿੰਦਰ modi ਤੇ ਕਮਲ ਦਾ ਫੁੱਲ। ਸਭ ਲੋਕ ਅਸੀਂ ਪ੍ਰਚਾਰ 'ਚ ਲੱਗੇ ਸੀ। ਮੈਂ ਤਾਂ ਇੱਕ ਪ੍ਰਤੀਨਿਧੀ ਦੇ ਨਾਤੇ ਆਇਆ। ਆਮ ਜਨਤਾ ਜਿਹੜੀ ਆ, ਉਹ modi ਸਾਹਿਬ ਨੂੰ ਵੋਟ ਕਰ ਰਹੀ ਹੈ। ਮੈਂ ਤਾਂ ਨਿਮਾਣਾ ਜਿਹਾ ਕਾਰਿਆਕਰਤਾ ਹੈ। ਪਾਰਟੀ ਦਾ ਪ੍ਰਚਾਰ ਦਿਨ ਰਾਤ ਪਿੰਡ ਪਿੰਡ, ਕਸਬੇ 'ਚ ਹੋ ਰਿਹਾ ਹੈ, ਕੋਈ ਦੇਰੀ ਨਹੀਂ। ਤੁਸੀਂ ਦੇਖੋਗੇ ਬਹੁਤ ਪਿਆਰ ਤੇ ਬਹੁਤ ਆਸ਼ੀਰਵਾਦ ਜਨਤਾ ਦਾ ਮਿਲਦਾ।
ਕੀ ਪਲਾਨ ਹੈ ਤੁਹਾਡਾ anandpursahib ਨੂੰ ਲੈ ਕੇ? ਵਿਜ਼ਨ ਕੀ ਹੈ? ਕਿਸ ਤਰੀਕੇ ਦੀ ਡਿਵੈਲਪਮੈਂਟ ਤੁਸੀਂ ਕਰਾਉਣਾ ਚਾਹੋਗੇ ਇੱਥੇ?
ਦੇਖੋ, ਮੈਂ ਜਿਵੇਂ ਪਹਿਲਾਂ ਹੀ ਜ਼ਿਕਰ ਕੀਤਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਹੈ, ਇਹਨੂੰ ਗੁਰਾਂ ਦੀ ਚਰਨ ਛੋਹ ਪ੍ਰਾਪਤ ਹੈ ਔਰ ਇਸ ਹਲਕੇ ਦਾ ਨਾਮ ਜਿਹੜਾ ਹੈ, ਉਹ ਬੜਾ ਪਵਿੱਤਰ ਇਸ ਨਗਰੀ ਦੇ ਨਾਮ ਦੇ ਉੱਤੇ ਹੈ। ਸ਼੍ਰੀ ਚਮਕੌਰ ਸਾਹਿਬ ਇਹਦੇ 'ਚ ਹੈ, ਭਗਵਾਨ ਪਰਸ਼ੂਰਾਮ ਦਾ ਜਨਮ ਸਥਲ ਇਹਦੇ 'ਚ ਹੈ, ਕੀਰਤਪੁਰ ਸਾਹਿਬ ਇਹਦੇ 'ਚ ਹੈ। ਸੋ ਇਹ ਜਿਹੜੀ ਪੂਰੀ ਕਨਸਟੀਚੁਐਂਸੀ ਹੈ, ਇਹ ਟੂਰਿਜ਼ਮ ਦਾ ਇੱਕ ਵੱਡਾ ਹੱਬ ਬਣੇ। ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਅਸੀਂ ਦੇਖਦੇ ਹਾਂ ਕਿ ਲੱਖਾਂ ਦੀ ਗਿਣਤੀ 'ਚ ਰੋਜ਼ ਸ਼ਰਧਾਲੂ ਆਉਂਦੇ ਆ। ਮੇਰੇ ਮਨ ਦੀ ਇਹ ਇੱਛਾ ਹੈ ਕਿ ਦੁਨੀਆ ਭਰ ਤੋਂ ਕੋਈ ਸ਼ਰਧਾਲੂ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ ਆਵੇ, ਉਹ ਜ਼ਰੂਰ ਸ਼੍ਰੀ ਅਨੰਦਪੁਰ ਸਾਹਿਬ ਵੀ ਮੱਥਾ ਟੇਕੇ, ਉਹ ਆ ਕੇ ਬੰਦਾ ਬਹਾਦਰ ਦੀ ਬਹਾਦਰੀ ਨੂੰ ਸਲਾਮ ਕਰਨ ਲਈ ਚੱਪੜਚਿੜੀ ਵੀ ਜਾਵੇ, ਉਹ ਮਹਾਰਾਜਾ ਰਣਜੀਤ ਸਿੰਘ ਦੀ ਐਡੀ ਵੱਡੀ ਜਿਹੜੀ ਫਤਿਹ ਦੀ ਨਿਸ਼ਾਨੀ ਹੈ ਸਤਲੁਜ ਦੇ ਕੰਢੇ ਤੇ, ਉਹਨੂੰ ਵੀ ਦੇਖੇ, ਉਹ ਭਗਵਾਨ ਪਰਸ਼ੂਰਾਮ ਜੀ ਦੇ ਅੱਗੇ ਵੀ ਨਤਮਸਤਕ ਹੋਏ। ਸੋ ਇਹਨੂੰ ਟੂਰਿਜ਼ਮ ਦਾ ਹੱਬ ਬਣਾਵਾਂਗੇ, ਉਹਦੇ ਲਈ ਇਨਫਰਾਸਟ੍ਰਕਚਰ ਡਿਵੈਲਪ ਕਰਾਂਗੇ। ਅੰਤਰਰਾਸ਼ਟਰੀ ਹਵਾਈ ਅੱਡਾ ਹੈ ਸਾਡਾ, ਉੱਥੋਂ ਇੰਟਰਨੈਸ਼ਨਲ ਫਲਾਈਟ ਸ਼ੁਰੂ ਹੋਣ ਤਾਂ ਕਿ ਪੰਜਾਬ ਦੇ ਜਿਹੜੇ ਸਾਡੇ ਵੀਰ ਨੇ, ਇਸ ਹਲਕੇ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਦਿੱਲੀ ਨਾ ਜਾਣਾ ਪਵੇ, ਮੋਹਾਲੀ IT hub ਬਣ ਰਿਹਾ, ਲੇਕਿਨ ਬੜੀ ਸਲੋ ਰਫ਼ਤਾਰ ਚੱਲ ਰਿਹਾ। ਅੱਜ ਜੋ ਹੈਦਰਾਬਾਦ ਦਾ ਰੁਤਬਾ ਹੈ, ਜੋ ਬੰਗਲੌਰ ਦਾ ਰੁਤਬਾ ਹੈ, ਜੋ ਨੋਇਡਾ ਗੁਰੂਗ੍ਰਾਮ ਦਾ ਰੁਤਬਾ ਹੈ, ਮੈਂ ਚਾਹੁੰਦਾ ਕਿ ਮੋਹਾਲੀ ਨੂੰ ਵੀ ਇੰਟਰਨੈਸ਼ਨਲ ਲੈਵਲ ਤੇ IT ਦਾ ਹੱਬ ਬਣਾਈਏ, ਤਾਂ ਕਿ ਨਾ ਸਿਰਫ ਪੰਜਾਬ ਦੇ ਬੱਚੇ, ਹਿਮਾਚਲ ਦੇ, ਹਰਿਆਣੇ ਦੇ, ਪੂਰੇ ਖਿੱਤੇ ਦੇ ਬੱਚਿਆਂ ਨੂੰ ਕਿਤੇ ਬਾਹਰ ਨਾ ਜਾਣਾ ਪਵੇ, ਉਹ ਮੋਹਾਲੀ ਆ ਕੇ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ। ਕੇਂਦਰ ਨੇ ਬਹੁਤ ਸਾਲ ਪਹਿਲਾਂ, ਬਹੁਤ ਦਹਾਕੇ ਪਹਿਲਾਂ ਇੱਥੇ NFL ਲਗਾਇਆ ਸੀ, ਜਿਹਦੇ ਕਰਕੇ ਪੂਰਾ nangal ਵਸਿਆ। ਮੈਂ ਚਾਹੁੰਦਾ ਕਿ ਕੇਂਦਰ ਦਾ ਇੱਕ ਹੋਰ ਵੱਡਾ ਇੰਡਸਟਰੀ ਦਾ ਪ੍ਰੋਜੈਕਟ ਆਪਣੇ ਇਸ ਹਲਕੇ 'ਚ ਆਵੇ, ਜਿਹਦੇ ਨਾਲ ਇੱਥੋਂ ਦੇ ਹਜ਼ਾਰਾਂ ਨੌਜਵਾਨਾਂ ਨੂੰ ਵੀ ਰੁਜ਼ਗਾਰ ਮਿਲੇ, ਆਰਥਿਕ ਵਿਕਾਸ ਵੀ ਵਧੇ। ਔਰ ਇੱਕ ਗੱਲ ਹੋਰ ਜੋ ਮੈਨੂੰ ਬੜੀ ਤਕਲੀਫ ਦਿੰਦੀ ਹੈ ਕਿ ਜਿਸ ਭੂਮੀ ਨੇ ਖਾਲਸਾ ਸਿਰਜ ਕੇ ਪੂਰੀ ਦੁਨੀਆ ਨੂੰ ਇੱਕ ਰਾਹ ਰੋਸ਼ਨ ਕੀਤਾ, ਮੈਂ ਜਦੋਂ ਪਿੰਡਾਂ 'ਚ ਜਾਂਦਾ ਤੇ ਸਾਡੇ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਆ, ਡਰੱਗਸ ਦਾ ਇੰਨਾ ਪਸਾਰਾ ਹੈ। ਸੋ ਨਸ਼ਿਆਂ ਦਾ ਲੱਕ ਤੋੜਨਾ ਇਸ ਹਲਕੇ 'ਚ ਉਹ ਮੇਰੀ ਪ੍ਰਾਇਓਰਟੀ ਰਹੇਗੀ। ਮਾਈਨਿੰਗ ਮਾਫੀਆ ਇੰਨਾ, ਅਸੀਂ ਤਾਂ ਧਰਤੀ ਨੂੰ ਮਾਤਾ ਕਹਿੰਦੇ ਹਾਂ, ਗੁਰੂ ਸਾਹਿਬ ਨੇ ਕਿਹਾ ਮਾਤਾ ਧਰਤ ਮਹੱਤ, ਤੇ ਉਸੇ ਧਰਤੀ ਨੂੰ ਅਸੀਂ ਪੈਸਿਆਂ ਦੇ ਲਾਲਚ 'ਚ ਖੋਦ ਖੋਦ ਕੇ, ਖੋਦ ਖੋਦ ਕੇ ਆਪਣੇ ਘਰ ਭਰੀ ਜਾਂਦੇ ਹਾਂ, ਨਹਿਰਾਂ ਦੇ ਪੁਲ ਡਿੱਗੀ ਜਾਂਦੇ ਆ। ਸੋ ਇਹ ਖਨਨ ਮਾਫੀਆ ਦੇ ਉੱਤੇ ਨਕੇਲ ਕੱਸਣਾ। ਸੋ ਇਹ ਸਾਰੇ ਜਿਹੜੇ ਮੁੱਦੇ ਆ, ਇਹਨਾਂ ਮੁੱਦਿਆਂ ਨੂੰ ਲੈ ਕੇ ਮੈਂ ਚੋਣ ਦੇ ਮੈਦਾਨ 'ਚ ਉਤਰਿਆ ਔਰ ਗੁਰੂ ਸਾਹਿਬ ਤੋਂ ਹੀ ਕਿਹਾ ਕਿ ਮੈਨੂੰ ਸ਼ੁਭ ਕਰਮ ਕਰਨ ਦੀ ਜਿਹੜੀ ਆ ਉਹ ਤਾਕਤ ਬਖਸ਼ਣ, ਬਲ ਬਖਸ਼ਣ।
ਤੁਹਾਡੀ ਕੈਂਡੀਡੇਚਰ ਨੂੰ ਲੈ ਕੇ ਕਿੰਨਾ ਕੁ ਜਿਹੜਾ ਇਕਜੁੱਟਤਾ ਜਿਹੜੀ ਭਾਜਪਾ ਦੇ ਵਿੱਚ ਹੈ? ਵਿਰੋਧੀ ਤਾਂ ਇਹ ਕਹਿ ਰਹੇ ਨੇ ਕਿ ਅੰਮ੍ਰਿਤਸਰ ਦੇ ਨੇ, anandpursahib ਕੰਸਟੀਚੁਐਂਸੀ ਭੇਜਤਾ, anandpursahib ਤੋਂ ਕੋਈ ਲੀਡਰ ਜਿਹੜਾ ਨਹੀਂ ਮਿਲਿਆ। ਲਾਲਪੁਰਾ ਪਰਿਵਾਰ ਦੀ ਗੱਲ ਕਰੀਏ, ਉਹ ਅੱਜ ਨਾਲ ਨਹੀਂ ਹੈ, ਮੱਥਾ ਟੇਕਣ ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਲਾਲਪੁਰਾ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਬਿਲਕੁਲ ਉਹ ਨਾਲ ਨੇ। ਉਹਨਾਂ ਦੇ ਕਿਸੇ ਬਹੁਤ ਕਰੀਬੀ ਸੱਜਣ ਨੂੰ ਬ੍ਰੇਨ ਸਟ੍ਰੋਕ ਹੋ ਗਿਆ ਸੀ, ਉਹ ਦਿੱਲੀ 'ਚ ਨੇ, ਉਹ ਕੱਲ੍ਹ ਪਹੁੰਚ ਰਹੇ ਨੇ। ਪੂਰੀ ਪਾਰਟੀ ਇਕਜੁੱਟ ਹੈ। ਮੇਰਾ ਜਨਮ ਜ਼ਰੂਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਇਆ, ਪਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪੈਦਾ ਹੋ ਕੇ ਗੁਰੂ ਮਹਾਰਾਜ ਨੇ ਮੈਨੂੰ ਪ੍ਰੇਰਨਾ ਦਿੱਤੀ ਕਿ ਸ਼੍ਰੀ anandpursahib ਦੀ ਧਰਤੀ ਦੀ ਸੇਵਾ ਕਰੋ। ਮੈਂ ਪਿਛਲੇ 12 ਸਾਲ ਤੋਂ ਇੱਥੇ ਹੀ ਹਾਂ, ਮੋਹਾਲੀ 'ਚ ਰਹਿੰਦਾ, ਮੇਰੀ ਪਤਨੀ ਇੱਥੇ ਹੈ, ਮੇਰੇ ਬੱਚੇ ਇੱਥੇ ਨੇ, ਸਾਰਾ ਪਰਿਵਾਰ ਹੀ ਇੱਥੇ ਹੈ। ਔਰ ਇਹ ਤੇ ਗੁਰੂ ਦੀ ਧਰਤੀ 'ਚ ਕਾਹਦਾ ਮਿਲਦਾ ਹੈ? ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਸ਼੍ਰੀ anandpursahib ਦੀ ਧਰਤੀ। ਸੋ ਉੱਥੇ ਜਨਮ ਲਿਆ, ਇੱਥੇ ਕਰਮ ਕਰਾਂਗਾ ਔਰ ਗੁਰੂ ਨਗਰੀ ਦੀ ਸੇਵਾ ਲਈ ਪੂਰੀ ਤਨਦੇਹੀ ਨਾਲ ਜਿੰਨੀ ਗੁਰੂ ਤਾਕਤ ਦੇਣਗੇ ਕਰਾਂਗਾ।
ਸ਼ਰਮਾ ਜੀ, ਕੰਪੀਟੀਸ਼ਨ ਤੁਹਾਡਾ ਜਿਹੜਾ ਕਿਹਦੇ ਨਾਲ ਮੰਨਦੇ ਹੋ ਤੁਸੀਂ? ਕਿਉਂਕਿ ਭਾਜਪਾ ਜਿਹੜੀ ਪਹਿਲਾਂ ਅਕਾਲੀ ਦਲ ਭਾਜਪਾ ਇਕੱਠੇ ਲੜਦੇ ਰਹੇ, ਇਸ ਵਾਰ ਤੁਸੀਂ ਆਪਸ ਦੇ ਵਿੱਚ ਵੀ ਇਕੱਠੇ ਨਹੀਂ ਹੋ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਹੈ ਸੂਬੇ ਦੀ, ਕੀ ਲੱਗਦਾ?
ਦੇਖੋ, ਕੋਈ ਕੰਪੀਟੀਸ਼ਨ ਹੈ ਨਹੀਂ, ਕਿਉਂਕਿ ਇਹ ਚੋਣ ਜਿਹੜੀ ਹੈ ਨਾ, ਇਹ ਨਰਿੰਦਰ modi ਜੀ ਦੇ ਨਾਂ ਤੇ ਹੋ ਰਹੀ ਹੈ ਦੇਸ਼ 'ਚ। ਸੋ ਇੱਕ ਤਰਫ modi ਸਾਹਿਬ ਨੇ, ਉਹਨਾਂ ਦਾ 10 ਸਾਲ ਦਾ ਕੀਤਾ ਕੰਮ ਹੈ, ਦੁਨੀਆ ਜਿਹੜਾ ਹਿੰਦੁਸਤਾਨ ਦਾ ਨਾਂ ਉੱਚਾ ਕੀਤਾ। ਦੂਜੀ ਤਰਫ ਆਮ ਆਦਮੀ ਪਾਰਟੀ ਦਾ ਨੇਤਾ ਕੇਜਰੀਵਾਲ ਹੈ, ਜਿਹੜਾ ਭ੍ਰਸ਼ਟਾਚਾਰ ਦੇ ਇਲਜ਼ਾਮ 'ਚ ਜੇਲ੍ਹ 'ਚ ਬੰਦ ਹੈ, ਜ਼ਮਾਨਤ ਨਹੀਂ ਮਿਲਦੀ। ਗਾਂਧੀ ਪਰਿਵਾਰ ਹੈ ਜਿਹੜਾ ਪੂਰੇ ਦਾ ਪੂਰਾ ਬੇਲ ਤੇ ਹੈ। ਅਕਾਲੀਆਂ ਦੇ ਕਾਰਨਾਮੇ ਕਾਰਗੁਜ਼ਾਰੀਆਂ ਤੋਂ ਸਾਰਾ ਪੰਜਾਬ ਜਾਣਦਾ ਹੀ ਹੈ। ਇਸ ਕਰਕੇ ਮੁਕਾਬਲਾ ਹੈ ਕਿੱਥੇ? ਪੰਜਾਬ ਦੇ ਲੋਕ ਅੱਜ ਇਸ ਗੱਲ ਨੂੰ ਮਹਿਸੂਸ ਕਰ ਰਹੇ ਨੇ ਬੜੀ ਸ਼ਿੱਦਤ ਨਾਲ ਕਿ ਅਸੀਂ ਕਾਂਗਰਸ ਦਾ ਰਾਜ ਦੇਖ ਲਿਆ, ਅਸੀਂ ਅਕਾਲੀਆਂ ਦਾ ਮਾਫੀਆ ਰਾਜ ਦੇਖ ਲਿਆ ਔਰ 2 ਸਾਲਾਂ 'ਚ ਬਦਲਾਵ ਦੇ ਨਾਂ ਤੇ ਆਈ ਸਰਕਾਰ ਨੇ ਜਿਸ ਦੋਜ਼ਖ 'ਚ ਪੰਜਾਬ ਨੂੰ ਧਕੇਲਤਾ ਹੈ, ਜਿਸ ਖਾਈ 'ਚ, ਜਿਸ ਟੋਏ 'ਚ ਪੰਜਾਬ ਨੂੰ ਧਕੇਲਤਾ ਹੈ, ਅਗਰ ਅੱਜ ਪੰਜਾਬ ਨੂੰ ਇਸ ਟੋਏ ਚੋਂ ਕੋਈ ਕੱਢ ਸਕਦਾ ਹੈ, ਇਸ ਖਾਈ ਚੋਂ ਕੋਈ ਕੱਢ ਸਕਦਾ ਹੈ, ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕੋ ਹੀ ਬੰਦਾ ਨਜ਼ਰ ਆ ਰਿਹਾ, ਉਹਦਾ ਨਾਂ ਹੈ ਨਰਿੰਦਰ modi, ਭਾਰਤੀ ਜਨਤਾ ਪਾਰਟੀ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤਹੱਈਆ ਕਰ ਲਿਆ। ਤੁਸੀਂ ਦੇਖਣਾ, ਜਿਸ ਪ੍ਰਕਾਰ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਬਹੁਮਤ ਮਿਲਿਆ ਸੀ, ਉਸ ਤੋਂ ਵੀ ਜ਼ਿਆਦਾ ਵੱਡੇ ਮੈਂਡੇਟ ਨਾਲ ਪੰਜਾਬ 'ਚ ਇਸ ਵਾਰ ਭਾਰਤੀ ਜਨਤਾ ਪਾਰਟੀ।
ਕਿਸਾਨਾਂ ਦੇ ਵਿਰੋਧ ਦਾ ਕੋਈ ਇੱਥੇ ਲੱਗਦਾ ਤੁਹਾਨੂੰ ਪ੍ਰਭਾਵ ਹੋਏਗਾ? ਕਿਉਂਕਿ ਹੰਸਰਾਜ ਹੰਸ ਨੂੰ ਤਾਂ ਇਹ ਵੀ ਕਹਿਣਾ ਪੈ ਗਿਆ, ਮੈਂ ਹੰਸਰਾਜ ਹੰਸ ਨਹੀਂ, ਮਿੰਨਤ ਰਾਜ ਮਿੰਨਤ ਬਣ ਗਿਆ। ਲੱਗਦਾ ਇਸ ਕਨਸਟੀਚੁਐਂਸੀ ਤੇ ਵੀ ਕੋਈ ਕਿਸਾਨਾਂ ਦਾ ਪ੍ਰਭਾਵ ਹੈ?
ਦੇਖੋ, modi ਸਾਹਿਬ ਨੇ ਜਿੰਨੇ ਕੰਮ ਕਿਸਾਨਾਂ ਲਈ ਕੀਤੇ, ਚਾਹੇ ਉਹ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਉਣ ਦੀ ਗੱਲ ਹੈ, ਚਾਹੇ ਉਹ ਨੀਮ ਕੋਟਡ ਯੂਰੀਆ ਦੇਣ ਦੀ ਗੱਲ ਹੈ, ਚਾਹੇ 2.5 ਗੁਣਾ ਐਮਐਸਪੀ ਵਧਾਉਣ ਦੀ ਗੱਲ ਹੈ, ਚਾਹੇ ਮੰਡੀਕਰਨ ਨੂੰ ਮਜ਼ਬੂਤ ਕਰਨ ਦੀ ਗੱਲ ਹੈ, ਚਾਹੇ ਉਹ ਨੀਮ ਕੋਟਡ ਯੂਰੀਆ ਦੇਣ ਦੀ ਗੱਲ ਹੈ, ਚਾਹੇ ਫਸਲ ਬੀਮਾ ਯੋਜਨਾ ਦੀ ਗੱਲ ਹੈ, ਕਿਸਾਨ ਅੱਜ ਇਸ ਗੱਲ ਨੂੰ ਸਮਝ ਰਹੇ ਕਿ ਯਾਰ, ਸਾਨੂੰ ਕਦੀ ਕਿਸੇ ਸਰਕਾਰ ਨੇ ਕੁਝ ਦਿੱਤਾ ਨਹੀਂ, modi ਸਾਹਿਬ ਸਾਨੂੰ ਇੰਨਾ ਕੁਝ ਦੇ ਰਹੇ ਆ। ਜਿਹੜੇ ਕੁਝ ਲੋਕ ਵਿਰੋਧ ਕਰ ਰਹੇ ਆ, ਜਥੇਬੰਦੀਆਂ ਦੇ ਲੋਕ ਨੇ, ਉਹਨਾਂ ਨੂੰ ਵੀ ਸਾਡੀ ਇਹੀ ਬੇਨਤੀ ਹੈ ਕਿ ਲੋਕਤੰਤਰ ਦਾ ਪਰਵ ਹੈ। ਤੁਸੀਂ